10 ਲੱਖ ਦੀ ਫੌਜ 40 ਸਿੱਖ 10 ਲੱਖ ਮੁਗਲ ਤੇ 40 ਸਿੱਖ ਗੁਰੂ ਗੋਬਿੰਦ ਸਿੰਘ ਜੀ ਜਿਨ੍ਹਾਂ ਨੂੰ ਮੈਂ ਆਪਣਾ ਰੋਲ ਮਾਡਲ ਮੰਨਦਾ ਹੈ ਚਾਰ ਸਾਹਿਬਜ਼ਾਦੇ ਜਿਹੜੇ ਮੈਨੂੰ ਮੋਟੀਵੇਸ਼ਨ ਦਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਜੋ ਕੀਤਾ ਉਹਦੇ ਤੋਂ ਪ੍ਰਭਾਵਿਤ ਹੋ ਕੇ ਮੈਂ ਅੱਜ ਤੱਕ ਆਪਣੀ ਲਾਈਫ ਦੇ ਵਿੱਚ ਸਾਰੇ ਕੰਮ ਕਰ ਰਿਹਾ ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਸਭ ਤੋਂ ਪਹਿਲਾਂ ਬਲੀਵ ਕ੍ਰੀਵ ਕੀਤਾ ਕਿ ਮੈਂ 10 ਲੱਖ ਫੌਜ ਦੇ ਨਾਲ ਜੰਗ ਲੜਨੀ ਹੈ ਫਿਰ ਬਲੀਵ ਵੀ ਕੀਤਾ ਕਿ ਮੈਂ ਜਿੱਤੂਗਾ ਵੀ ਫਿਰ ਉਹਨਾਂ ਅਚੀਵ ਵੀ ਕੀਤਾ ਜਿੱਤ ਕੇ ਵੀ ਦਿਖਾਇਆ ਪਹਿਲਾਂ ਕੀ ਕੀਤਾ 컨ਸਿਵ ਫੇ ਬਲੀਵ ਦੈਨ ਅਚੀਵ ਹੁਣ ਆਪਾਂ ਸੋਚਣਾ ਇਹ ਗੱਲ ਵੀ ਹੈ ਵੀ 10 ਲੱਖ ਫੌਸੀ 40 ਸਿੱਖ ਸੀਗੇ 40 ਦੇ 40 ਸੇ ਕਸ਼ੀਦ ਹੋਗੇ ਦੋ ਸਾਹਿਬਾਂ ਦੇ ਸਿੱਧ ਹੋਗੇ ਫਿਰ ਆਪਾਂ ਜੰਗ ਕਿਵੇਂ ਜਿੱਤੇ ਸ਼ਤਰਾਂਜ ਦੀ ਸ਼ਤਰਾਂਜਾਂ ਹੁੰਦੀ ਹੈ ਕਿ ਇਧਰ ਵਿੱਚ ਬੱਚੇ ਤੁਹਾਨੂੰ ਚੈਸਸ ਬਾਰੇ ਪਤਾ ਨਾ ਤੁਹਾਨੂੰ ਚੈਸਸ ਕੀ ਹੁੰਦੀ ਹੈ ਜਦੋਂ ਤੱਕ ਰਾਜਾ ਨਹੀਂ ਮਰਦਾ ਭਾਵੇਂ ਸਾਰੀ ਫੌਜ ਖਤਮ ਹੋ ਜਵੇ ਚੈਸਸ ਦੇ ਵਿੱਚ ਜਦੋਂ ਤੱਕ ਰਾਜਾ ਨਹੀਂ ਮਰਦਾ ਉਦੋਂ ਤੱਕ ਜਿੱਤ ਹਾਰ ਨਹੀਂ ਹੁੰਦੀ ਅਗਰ ਉਹ ਮੂਵ 2 ਤੋਂ 3 ਘੰਟੇ ਲਈ ਲਗਾਤਾਰ ਰਾਜਾ ਬਚ ਜਵੇ ਸ਼ਤਰਾਂਜ ਦੇ ਵਿੱਚ ਤਾਂ ਉਹ ਡਰਾ ਹੋ ਜਾਂਦਾ ਸੋ ਗੁਰੂ ਗੋਬਿੰਦ ਸਿੰਘ ਉੱਥੇ ਤਾੜੀ ਮਾਰ ਕੇ ਨਿਕਲੇ ਆ ਕਿ ਹਿੰਦ ਦਾ ਪੀਰ ਜਾ ਰਿਹਾ ਹੈ ਆ ਰੋਕ ਸਕਦੇ ਆ ਤਾਂ ਰੋਕ ਲੋ ਗੁਰੂ ਗੋਬਿੰਦ ਸਿੰਘ ਜੀ ਨੇ 40 ਸਿੱਖਾਂ ਦੇ ਨਾਲ 10 ਲੱਖ ਮੁਗਲ ਦੇ ਫੌਜ ਦੇ ਨਾਲ ਲੜ ਕੇ ਉਹ ਜੰਗ ਜਿੱਤੀ ਹੈ ਇਦਾਂ ਹੀ ਤੁਸੀਂ ਪਹਿਲਾਂ ਕਨਸੀਵ ਕਰਨਾ ਹੈ ਇਕੱਲੇ ਬੈਠ ਕੇ ਕਰੇ ਚੰਗੀ ਤਰ੍ਹਾਂ ਸੋਚਣਾ ਕਿਸੇ ਨਾਲ ਸਲਾਹ ਨਹੀਂ ਕਰਨੀ ਮੈਂ ਕੀ ਬਣਨਾ ਜੀ ਮੈਂ ਕਿਆ ਬਣ ਜਾ ਮੈਂ ਯਾਰ ਐਂ ਕਰੀਏ ਆਪਾਂ ਫੌਜੀ ਬਣ ਜਾਈਏ ਸਾਰੇ ਆਪਾਂ ਐ ਬਣ ਜਾਈਏ ਕੋਈ ਨਹੀਂ ਦੱਸ ਸਕਦਾ ਤੁਹਾਨੂੰ ਤੁਸੀਂ ਇਕੱਲੇ ਬੈਠ ਕੇ ਆਪਣੇ ਆਪ ਨੂੰ ਪੁੱਛਣਾ ਜਾਂ ਸ਼ੀਸ਼ੇ ਮੂਰੇ ਖੜ ਕੇ ਪੁੱਛ ਲਿਓ ਵੀ ਭਾਈ ਕੀ ਬੰਨਣਾ ਚਾਹੁੰਦਾ ਜਿੰਨੇ ਵੀ ਬੱਚੇ ਬੈਠੇ ਆ ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਕਿਸੇ ਨੇ ਕਿਸੇ ਨੂੰ ਇਹ ਪਤਾ ਹੋਊਗਾ ਵੀ ਉਹਨਾਂ ਨੇ ਕੱਲ ਨੂੰ ਕੀ ਬੰਨਣਾ ਜਾਂ ਮਾਪਿਆਂ ਨੇ ਦੱਸਿਆ ਹੋਊਗਾ ਜਾਂ ਨਾਲ ਦੇ ਆਦੋ ਕਿਸੇ ਨੇ ਸੁਣ ਲਿਆ ਵੀ ਤੂੰ ਫੌਜੀ ਬਣਨਾ ਹੈ ਜਾਂ ਮੈਂ ਹੀ ਬਣ ਜਾਣਾ ਯਾਰ ਠੀਕ ਹੈ ਤੁਸੀਂ ਇੱਕ ਵਾਰ ਸ਼ੀਸ਼ੇ ਦੇ ਮੂਰੇ ਖੜ ਕੇ ਆਪਣੇ ਆਪ ਨੂੰ ਪੁੱਛਿਓ ਵੀ ਤੁਸੀਂ ਡਿਸਪਲਿਨ ਚ ਹੈਗੇ ਹੋ ਜਦੋਂ ਇਹ ਸਕੂਲ ਦੇ ਵਿੱਚ ਫੁੱਲ ਡਿਸਪੀਸਪਲਨ ਹੈ ਸਭ ਤੋਂ ਤਕੜਾ ਡਿਸਪੀਸਪਲਨ ਸਾਡੇ ਏਰੀਆ ਦੇ ਵਿੱਚ ਮੁਜਾਫਤ ਸਕੂਲ ਦਾ ਹੈ ਆਪਣੇ ਆਪ ਨੂੰ ਪੁੱਛੋ ਵੀ ਤੁਸੀਂ ਆਪ ਡਿਸਪੀਸਪਲਨ ਦੇ ਵਿੱਚ ਹੈਗੇ ਆ ਜਦੋਂ ਤੁਸੀਂ ਆਪਣੇ ਆਪ ਨਾਲ ਗੱਲ ਕਰੋਗੇ ਨਾ ਹਜੇ ਜੇ ਕਿਸੇ ਹੋਰ ਨੂੰ ਕੁਝ ਆਪਣੇ ਬਾਰੇ ਪੁੱਛੋਗੇ ਜਾਂ ਕਿਸੇ ਨੂੰ ਕੁਝ ਦੱਸੋਗੇ ਦੱਸ ਦੇ ਵਿੱਚੋਂ ਦੋ ਤਿੰਨ ਗੱਲਾਂ ਝੂਠ ਵੀ ਬੋਲ ਹੋ ਜਾਣੀਆਂ ਜਦੋਂ ਤੁਸੀਂ ਸ਼ੀਸ਼ੇ ਮੂਰੇ ਖੜੋਗੇ ਨਾ ਆਪਣੇ ਆਪ ਨੂੰ ਪੁੱਛੋਗੇ ਫਿਰ ਤੁਹਾਨੂੰ ਆਪਣਾ ਅਸਲੀ ਚਿਹਰਾ ਪਤਾ ਲੱਗੂਗਾ ਵੀ ਅਸੀਂ ਕੀ ਕਰ ਰਹੇ ਆ ਅਸੀਂ ਜ਼ਿੰਦਗੀ 'ਚ ਜ਼ਿੰਦਗੀ ਨੂੰ ਜਿਉਣਾ ਆਏ ਆ ਕਿ ਕੱਟਣਾ ਆਏ ਆ ਅਸੀਂ ਮਾਪਿਆਂ ਦਾ ਪੈਸਾ ਖਰਾਬ ਕਰਨ ਆਏ ਆ ਉਹਨਾਂ ਦੇ ਸੁਪਨੇਆਂ ਨੂੰ ਉਹਨਾਂ ਦੀ ਇੱਜ਼ਤ ਬਣਾਉਣਾ ਆਏ ਆ ਕਿ ਰੁੱਲਣ ਆਏ ਆ